ਹਾਂਜੀ ਦੋਸਤੋ, welcome back ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਤੇ ਪੰਜਾਬੀਓ, ਇੱਕ ਸਵਾਲ ਆਇਆ, ਸਵਾਲ ਪੁੱਛਣ ਬਹੁਤ ਦਿਨ ਹੋ ਗਏ ਤੇ ਸਵਾਲ ਕੀ, ਇੱਕ ਸੁੱਤਾ ਜਿਹਾ ਸਵਾਲ ਹੈ। ਤੇ ਸਵਾਲ ਕੀ ਨੇ, ਇੱਧਰ ਲੇਡੀਜ਼ ਦੱਸਣਗੇ, ਸਾਡੀ ਗਲੀ ਦੀ ਲੇਡੀਜ਼ ਹੀ ਨੇ ਇਹ, ਇਹਨਾਂ ਤੋਂ ਪੁੱਛਦੇ ਆ ਸਵਾਲ ਕੀ ਆ ਉਹ। ਤੇ ਤੁਹਾਨੂੰ ਜੇ ਉਸਦਾ ਆਨਸਰ ਪਤਾ ਹੋਇਆ ਤਾਂ ਆਨਸਰ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਤੇ ਸਵਾਲ ਸੁਣ ਲੈਂਦੇ ਆ ਕੀ ਆ। ਦੱਸੋ ਜੀ, ਸਵਾਲ ਕੀ ਆ ਆਪਣਾ?
ਵੀ ਉਹ ਕਿਹੜਾ ਦਰਖਤ ਹੈ ਜਿਹਦੇ ਪੱਤੇ ਨਹੀਂ ਹੈਗੇ, ਫਲ ਲੱਗਦਾ ਉਹਨੂੰ ਤੇ ਪੱਤੇ ਨਹੀਂ ਉਹਦੇ ਹੈਗੇ?
ਇਹ ਜਮਾ ਸਹੀ ਗੱਲ ਹੈ ਵੀ ਫਲ ਉਹਨੂੰ ਲੱਗਦਾ ਹੈ, ਪੱਤੇ ਨਹੀਂ ਲੱਗਦੇ।
ਹਾਂ, ਪੱਤੇ ਨਹੀਂ ਹੈਗੇ।
ਇਹੋ ਜਿਹਾ ਦਰਖਤ ਕਿਹੜਾ ਹੈ? ਦਰਖਤ ਹੈ, ਠੀਕ ਹੈ ਦੋਸਤੋ, ਸੁਣ ਲਓ, ਇਹੋ ਜਿਹਾ ਦਰਖਤ ਕਿਹੜਾ ਹੈ ਜਿਹਨੂੰ ਫਲ ਤਾਂ ਲੱਗਦਾ ਹੈ, ਪਰ ਪੱਤੇ ਨਹੀਂ ਲੱਗਦੇ? ਕੀ ਜੀ? ਚਾਹ ਕੀ? ਚਾਹ ਪੱਤੀ ਨਾ, ਚਾਹ ਪੱਤ- ਪੱਤਿਆਂ ਤੋਂ ਹੀ ਬਣਦੀ ਹੈ ਚਾਹ ਪੱਤੀ ਤਾਂ। ਦੱਸੋ ਜੀ ਅਗਰ ਕਿਸੇ ਨੂੰ ਪਤਾ ਹੈ।
ਸਾਨੂੰ ਦੋਨਾਂ ਨੂੰ ਪਤਾ।
ਤੇ ਦੋਸਤੋ, ਇਹਨਾਂ ਨੂੰ ਵੀ ਪਤਾ, ਇੱਧਰ ਬੈਠੇ ਨੇ ਜੋ ਦਾਦੀ ਜੀ, ਤੇ ਇੱਧਰ ਵੀ ਇਹਨਾਂ ਨੂੰ ਪਤਾ, ਇਹਨਾਂ ਨੇ ਸਵਾਲ ਪਾਇਆ। ਤੇ ਹੁਣ ਸਾਡੇ ਬਾਕੀਆਂ ਵਾਸਤੇ ਰਹਿ ਗਿਆ ਸਵਾਲ। ਅਗਰ ਤੁਹਾਨੂੰ ਪਤਾ ਹੈ ਤਾਂ ਆਨਸਰ ਜ਼ਰੂਰ ਕਰਿਓ ਕਮੈਂਟ। ਇਹੋ ਜਿਹਾ ਦਰਖਤ ਕਿਹੜਾ ਹੈ ਜਿਹਨੂੰ ਪੱਤੇ ਹੀ ਨਹੀਂ ਲੱਗਦੇ ਪਰ ਫਲ ਜ਼ਰੂਰ ਲੱਗਦਾ? ਕਿਹੜਾ ਹੋ ਸਕਦਾ ਹੈ ਜਿਹਾ? ਕੋਈ ਹੈ ਧਿਆਨ?
ਨਾ ਜੀ, ਨਾ ਜੀ, ਕੋਈ ਧਿਆਨ ਨਹੀਂ।
ਕੋਈ ਤੁੱਕਾ ਤਾਂ ਮਾਰ ਕੇ ਦੇਖੋ ਸੋਚ ਕੇ ਕੁਝ।
ਨਾ ਨਾ, ਕੋਈ ਧਿਆਨ ਨਹੀਂ ਹੈ।
ਕੀ ਹੋ ਸਕਦਾ?
ਦੱਸਣਗੇ ਹੁਣ ਅਗਲੇ ਤੇਰੇ ਵੀਡੀਓ ਵਾਲੇ, ਆਪੇ ਦੱਸਣਗੇ ਵੀਡੀਓ ਵਾਲੇ ਕੀ ਉਹ।
ਅੱਜ ਪਤਾ ਲੱਗ ਜੂ, ਫਿਰ ਯਾਦ ਰੱਖਾਂਗੇ, ਪਤਾ ਨਹੀਂ।
ਨਹੀਂ, ਇਹਨਾਂ ਨੂੰ ਤਾਂ ਅਸੀਂ ਤਾਂ ਪਾਇਆ ਹੀ
ਇਹਨਾਂ ਇਹਨਾਂ ਨੂੰ ਤਾਂ ਪਤਾ ਹੀ ਹੈ, ਇਹਨਾਂ ਨੇ ਇਹਨਾਂ ਨੇ ਪਾਇਆ ਹੀ ਹੈ ਸਵਾਲ, ਇਹਨਾਂ ਦੋਨਾਂ ਨੂੰ ਪਤਾ ਇੱਧਰ ਇਹਨਾਂ ਨੂੰ, ਤੇ ਸਾਨੂੰ ਨਹੀਂ ਪਤਾ। ਅਗਰ ਤੁਹਾਨੂੰ ਪਤਾ ਤੇ ਦੇਖਦੇ ਆ ਇਹ ਜਿਹਾ ਕਿਹੜਾ ਕਿਹੜਾ ਹੋ ਸਕਦਾ। ਅਮਰਬੇਲ ਹੋ ਸਕਦੀ ਹੈ?
ਨਾ।
ਅਮਰਬੇਲ ਨੂੰ ਕਿਹੜਾ ਪੱਤੇ ਲਾ
ਅਮਰ ਵੇਲੇ ਕਹਿੰਦੇ ਫਲ ਲੱਗਦਾ, ਫਲ ਕਿੱਥੇ ਲੱਗਦਾ ਉਹਨੂੰ? ਪੱਤੇ ਨਹੀਂ ਤਾਂ ਫਲ ਵੀ ਨਹੀਂ।
ਹਾਂ, ਇਹ ਵੀ ਗੱਲ ਠੀਕ ਹੈ, ਅਮਰਬੇਲ ਨੂੰ ਫਲ ਨਹੀਂ ਲੱਗਦਾ, ਠੀਕ ਹੈ।
ਉਹ ਤਾਂ ਫਲ ਲੱਗਦਾ ਹੈਗਾ।
ਪੱਤੇ ਨਹੀਂ ਲੱਗਦੇ, ਕਿਹੜਾ ਹੋ ਸਕਦਾ ਹੋਰ?
ਵਧੀਆ ਹੈ, ਆ ਜਾ।
ਤੇ ਆਪਾਂ ਇੱਧਰ ਵੀ ਪੁੱਛ ਲੈਨੇ ਆ, ਇੱਧਰ ਆਏ ਨੇ। ਤੇ ਇੱਕ ਸਵਾਲ ਹੈ ਜੀ, ਇੱਧਰ ਹੀ ਆ ਜਾਓ ਮਾੜਾ ਜਿਹਾ ਉਰੇ ਜੀ। ਇੱਕ ਸਵਾਲ ਹੈ, ਇਹੋ ਜਿਹਾ ਕਿਹੜਾ ਦਰਖਤ ਹੈ ਜਿਹਨੂੰ ਪੱਤੇ ਨਹੀਂ ਲੱਗਦੇ, ਫਲ ਫਲ ਲੱਗਦਾ? ਦੱਸ ਦਿਓ।
ਪੱਤੇ ਨਹੀਂ ਲੱਗਦੇ?
ਪੱਤੇ ਤਾਂ ਲੱਗਦੇ ਨਹੀਂ, ਫਲ ਜ਼ਰੂਰ ਲੱਗਦਾ ਉਹਨੂੰ।
ਹਾਂ।
ਕਿਹੜਾ ਹੋ ਸਕਦਾ?
ਇੱਕ ਫਲ।
ਦੋਸਤ ਦਖ ਕਿਹੜਾ ਜੀ?
ਬੇਲ ਪੱਤਰ।
ਵੇਲ ਪੱਤਰ ਨੂੰ ਤਾਂ ਫਲ ਲੱਗਦਾ ਉਹਨੂੰ ਤਾਂ।
ਫਲ ਤਾਂ ਲੱਗਦਾ ਹੈ।
ਹਾਂ, ਪੱਤੇ ਵੀ ਹੁੰਦੇ ਆ।
ਬੇਲ ਪੱਤਰ।
ਬੇਲ ਪੱਤਰ ਦੇ ਤਾਂ ਪੱਤੇ ਵੀ ਹੁੰਦੇ ਨੇ।
ਵੀ ਹੁੰਦੇ ਆ ਉਹਦੇ ਤਾਂ।
ਦਰਖਤ।
ਫਲ ਤਾਂ ਸਾਰੇ ਉਹ ਤੇ ਦਰਖਤਾਂ ਤੇ ਲੱਗਦਾ, ਜਿਹੜੇ ਮੇਨ ਮੇਨ ਹੁੰਦੇ ਨੇ।
ਪੱਤੇ ਤਾਂ ਨਹੀਂ ਲੱਗਦੇ, ਪੱਤੇ ਨਹੀਂ ਨਾ ਹੈਗੇ ਉਹਦੇ ਨਾਲ। ਫਲ ਤਾਂ ਹੈਗਾ, ਪੱਤੇ ਨਹੀਂ ਹੈਗੇ ਨਾਲ।
ਪੱਤੇ ਹੈ ਨਹੀਂ। ਕੇਲੇ ਕੇਲੇ ਦੇ ਤਾਂ ਪੱਤੇ ਹੁੰਦੇ ਆ।
ਕੇਲੇ ਦੇ ਤਾਂ ਹੁੰਦੇ ਆ ਪੱਤੇ, ਉਸੇ ਦੇ ਨਹੀਂ ਹੁੰਦੇ ਸਭ।
ਹੁੰਦੇ ਨੇ, ਉਸੇ ਦੇ ਨਹੀਂ ਹੁੰਦੇ ਕੱਲੇ ਬਸ।
ਉਹ ਉਹ ਤੇ ਉਹ ਤੇ ਜਿਹੜਾ ਫਲ ਲੱਗਦਾ ਉਹ ਖਾਣ ਵਾਲਾ ਹੀ ਲੱਗਦਾ?
ਹਾਂ, ਖਾਣ ਵਾਲਾ ਇੰਨਾ ਉਹ ਖਾਣ ਵਾਲਾ ਹੀ ਲੱਗਦਾ, ਸਮਝ ਲੈ, ਉਹ ਕੋਈ ਸੱਟਣ ਵਾਲਾ ਨਹੀਂ ਹੁੰਦਾ, ਖਾਣ ਵਾਲਾ।
ਨਾ, ਖਾਣ ਵਾਲੇ ਮੇਨ ਚੀਜ਼ ਹੀ ਆ ਉਹ।
ਵੀ ਖਾ ਲੈਂਦੇ ਨੇ ਲੋਕ?
ਆਮ
ਹਾਂ ਹਾਂ, ਖਾਂਦੇ ਨੇ।
ਖਾਂਦੇ ਨੇ।
ਕੋਈ ਐ ਤਾਂ ਨਹੀਂ ਕੋਈ ਜ਼ਹਿਰੀਲਾ ਜਿਹਾ ਫਲ ਹੋਵੇ?
ਨਾ ਨਾ, ਐਨ ਵਧੀਆ ਸਵਾਦ ਨਾਲ।
ਅੱਛਾ,
ਹਾਂ, ਐਨ ਸਵਾਦ ਨਾਲ ਖਾਂਦੇ ਆ।
ਬਾਜ਼ਾਰ 'ਚ ਮਿਲ ਜਾਂਦਾ?
ਬਾਜ਼ਾਰ 'ਚ ਕਦੇ ਹੀ ਹੁੰਦਾ ਹੈ, ਕਦੇ ਹੀ ਹੁੰਦਾ ਬਾਜ਼ਾਰ 'ਚ, ਕਦੇ ਹੀ ਹੁੰਦਾ ਹੈ।
ਕਦੇ ਹੀ ਹੁੰਦਾ? ਸਟ੍ਰਾਬੇਰੀ ਸਟੂਬਰੀ ਤਾਂ ਨਹੀਂ?
ਬਾਹਰੋਂ ਆਉਂਦਾ ਹੈ, ਬਾਹਰੋਂ ਆਉਂਦਾ ਹੈ।
ਬਾਹਰਲੇ ਦੇਸ਼ ਤੋਂ?
ਨਾ, ਆਪਣੇ ਵੀ ਹੈਗੇ।
ਰਾਜਸਥਾਨ ਚ, ਰਾਜਸਥਾਨ ਚ ਮਿਲਦਾ, ਰਾਜਸਥਾਨ ਚ।
ਆਪ ਨਾ ਆਪਣੇ ਹੈਗੇ ਆ, ਲੈ ਆਪਣੇ ਮੈਂ ਲਿਆ ਦਿੰਦੀ ਹਾਂ।
ਹਾਂ, ਘਰ ਚ ਆਪਣੇ।
ਦੋਸਤੋ ਦੇਖੋ, ਹਿੰਟ ਦੇਈ ਜਾਂਦੇ ਨੇ, ਦੇਖ ਲਓ ਅਗਰ ਕਿਸੇ ਨੂੰ ਪਤਾ ਹੈ। ਕਸੁੱਤਾ ਜਿਹਾ ਸਵਾਲ ਅੱਜ
ਹਾਂ, ਸਵਾਦ ਤਾਂ ਤੁਹਾਨੂੰ ਇੱਕ ਹੋਰ ਇਹੋ ਜਿਹਾ ਪਾ ਦੂੰਗੀ।
ਪਹਿਲਾਂ ਆਹ ਤਾਂ ਦੇਖ ਲਿਆ।
ਆਈ ਨਹੀਂ ਸੁਲਝਣਾ ਹੀ ਸਾਡੇ ਤੋਂ।
ਆ ਫਿਰ ਪਾ ਲਏ, ਅੱਜ ਅਸੀਂ ਪਾ ਲਏ।
ਦੋਸਤੋ ਕੀ ਹੋ ਸਕਦਾ?
ਨਾ, ਖਾਂਦੇ ਆ, ਸਾਰੀ ਦੁਨੀਆ ਖਾਂਦੀ ਆ ਉਹਨੂੰ।
ਸਾਰੀ ਦੁਨੀਆ ਖਾਂਦੀ ਹੈ।
ਹਾਂ, ਸਾਰੀ ਦੁਨੀਆ। ਉਹ ਕਿਸੇ ਨੂੰ ਚੰਗਾ ਲੱਗੇ ਨਾ ਲੱਗੇ, ਪਰ
ਗੰਡੇ
ਉਹ ਗਿਆਨ ਵੀ ਦੂਗਾ ਸਵਾਲ।
ਖਾਂਦੇ।
ਕਹਿੰਦਾ, ਗੰਡੇ
ਸਾਡੇ ਇੱਧਰ ਇੱਕ ਹੋਰ ਵਿਦਵਾਨ ਆਏ ਨੇ, ਆ ਜਾਓ ਇੱਧਰ ਦੱਸਦੇ ਅੰਕਲ ਜੀ, ਆ ਜਾਓ ਇੱਧਰ ਮਾਈਕ ਦੇ ਵਿੱਚ ਆ ਜਾਓ।
ਕਹਿੰਦਾ, ਗੰਡੇ ਗੰਡੇ ਕਿਵੇਂ ਹੋਣਗੇ? ਕੀ ਦੱਸਿਆ ਆਂਟੀ ਤੈਂ?
ਉਹ ਸਵਾਦ ਪਾਇਆ ਹੈ।
ਇਹ ਜਿਹੇ ਦਰਖਤਾਂ ਨੂੰ ਤਾਂ ਪੱਤੇ ਨਹੀਂ ਲੱਗਦੇ।
ਵੀ ਵੀ ਉਹਦੇ ਦਰਖਤ ਤਾਂ ਹੈਗਾ, ਚੀਜ਼ ਲੱਗਦੀ ਹੈ ਤੇ ਪੱਤੇ ਨਹੀਂ ਉਹਦੇ ਦਰਖਤ ਤੇ ਲੱਗਦੇ।
ਪੱਤੇ ਨਹੀਂ ਲੱਗਦੇ, ਫਲ ਲੱਗਦਾ ਕਹਿੰਦੇ, ਪੱਤੇ ਨਹੀਂ ਲੱਗਦੇ ਉਹਦੇ। ਐ ਹੋ ਸਕਦਾ ਕਦੇ?
ਤੁਹਾਨੂੰ ਦੱਸਾਂਗੇ, ਪਹਿਲਾਂ ਤੁਸੀਂ ਕਰੋ ਦ-
ਹੋਊਗਾ ਫਿਰ, ਤਾਈਓ ਕਹਿੰਦੇ ਆ,
ਵਿਚਾਰੇ ਖਰਾਬ ਹੀ ਹੋ ਜਾਂਦੇ।
ਦ- ਹਾਂ, ਸਾਨੂੰ ਦੱਸਾਂਗੇ।
ਤਾਈਓ ਪਾਇਆ ਹੋਊਗਾ, ਤਾਈਓ ਪਾਇਆ।
ਹਾਂ, ਖਾਂਦੇ ਆ, ਸਾਰੇ ਖਾਂਦੇ ਆ ਉਹਨੂੰ।
ਤੇ ਕਹਿੰਦੇ ਨਹੀਂ, ਗਰਮੀਆਂ ਦੇ ਵਿੱਚ ਮਿਲਦਾ ਕਿ ਸਰਦੀਆਂ 'ਚ?
ਗਰਮੀਆਂ 'ਚ।
ਗਰਮੀਆਂ ਚ।
ਗਰਮੀਆਂ 'ਚ
ਹਾਂ,
ਹਾਂ, ਗਰਮੀਆਂ 'ਚ।
ਫਲ ਚਿੱਬੜ ਚੁੱਬੜ ਤਾਂ ਨਹੀਂ ਹੁੰਦਾ ਕੋਈ?
ਸਿਆਲ 'ਚ। ਨਾ।
ਚੁੱਬੜੇ ਦੇ ਤਾਂ ਪੱਤੇ ਹੁੰਦੇ ਆ।
ਪੱਤੇ ਹੁੰਦੇ ਆ ਨਾ ਚਿੱਬੜਾਂ ਦੇ।
ਸਵਾਦ ਬਹੁਤ ਵਧੀਆ ਹੈ।
ਹਾਂ,
ਅੱਛਾ, ਸਵਾਦ ਚਟਨੀ ਚੁਟਨੀ ਬਣਦੀ, ਕੀ ਬਣਦਾ ਉਹਦਾ ਕੁਛ?
ਨਾ, ਚਟਨੀ ਨਹੀਂ ਬਣਦੀ, ਉਹੀ ਹੈ, ਉਹ ਹੈ ਤੇਲ ਸੇ ਚਲਾ ਕੇ ਦੇਖੀ ਕਿਤੇ, ਉਹੀ ਹੈ, ਚੀਜ਼ ਹੀ ਹੈ ਉਹ।
ਹਾਂ, ਚਟਨੀ ਨਹੀਂ ਬਣਦੀ। ਚੀਜ਼ ਹੀ ਖਾਣ ਵਾਲੀ ਹੋਈ ਆ।
ਚੀਜ਼ ਖਾਣ ਵਾਲੀ ਹੈ।
ਵੀ ਹੈਗਾ ਫਲ ਆ।
ਹਾਂ, ਹੈਗਾ।
ਹੈਗਾ ਹੈਗਾ।
ਤੇ ਦੋਸਤੋ ਲਾ ਕੇ ਦਿਮਾਗ ਦੇਖੋ ਮਾੜਾ ਜਿਹਾ।
ਪਾਲਾ ਦਾ ਕੱਪੜਾ ਆਪਾਂ ਸਾਰੇ ਦੁਨੀਆ ਖਾਂਦੀ ਆ ਉਹਨੂੰ।
ਹਾਂ,
ਉਹ ਜੇ ਕਿਸੇ ਨਾ ਚੰਗਾ ਲੱਗੇ ਨਾ ਖਾਓ, ਸਾਰੀ ਦੁਨੀਆ ਪਿੱਛੇ ਆ ਉਹ।
ਸਾਰੇ ਹੀ ਖਾਂਦੇ ਆ, ਸਾਨੂੰ ਸਵਾਦ ਲੱਗਦੀ ਆ।
ਹਾਂ ਹਾਂ।
ਅੱਛਾ, ਕੌੜਾ ਕਿ ਮਿੱਠਾ?
ਨਾ ਕੌੜਾ ਨਾ ਮਿੱਠਾ ਹੈ।
ਟੇਸਟੀ ਆ, ਟੇਸਟੀ ਆ, ਕੌੜਾ ਵੀ ਨਹੀਂ ਹੁੰਦਾ।
ਹਾਂ,
ਟੇਸਟੀ ਹੈਗਾ, ਨਾ ਕੌੜਾ ਨਾ ਮਿੱਠਾ ਹੈ।
ਕੌੜਾ ਨਾ ਮਿੱਠਾ,
ਦੇਖੋ
ਉਸੇ ਕਹੀ ਜਾਓ।
ਉਸ ਮਰਜ਼ੀ ਦੱਸੋ ਸਾਨੂੰ ਨਾ।
ਕੀਵੀ,
ਨਾ,
ਕੀਵੀ ਦੇ ਪਤਾ ਨਹੀਂ ਪੱਤੇ ਹੁੰਦੇ ਕਿ ਅਸੀਂ ਦੇਖੀ ਨਹੀਂ,
ਕੀਵੀ ਦੇ ਪੱਤੇ ਹੁੰਦੇ ਆ,
ਕੀਵੀ ਦੇ ਹੁੰਦੇ ਹੋਣੇ ਪੱਤੇ ਦਰਖਤ।
ਅਸੀਂ ਦੇਖੀ ਨਹੀਂ ਤਾਂ ਬਸ ਬਾਜ਼ਾਰਾਂ 'ਚ ਦੇਖੀ ਹੈ।
ਫਿਰ ਜ਼ਿਆਦਾ ਹੈ, ਤੁਸੀਂ ਕਰੋ, ਸਾਡਾ ਅਸੀਂ ਨਿਆਮ ਲੈਣਾ ਹੈ।
ਪੱਤੇ ਹੁੰਦੇ ਨੇ। ਹਾਂ, ਅਸੀਂ ਤੁਹਾਨੂੰ ਦੱਸਣਾ ਨਹੀਂ।
ਇੱਕ ਪ੍ਰਸ਼ਨ ਮੈਂ ਵੀ ਪੁੱਛੂੰਗੀ ਫਿਰ।
ਹਾਂ,
ਪਹਿਲਾਂ ਆਹੀ ਨਹੀਂ ਸੁਲਝਣਾ ਹੀ ਆਪਣੇ ਤੋਂ, ਅਗਲਾ ਤਾਂ ਫੇਰ ਪੁੱਛਾਂਗੇ।
ਬੁੜੀਆਂ ਨਾਲ ਪੁੱਠਾ ਪੰਗਾ ਲੈ ਲਿਆ।
ਕੋਈ ਹੈ ਅੰਕਲ ਧਿਆਨ ਚ?
ਮੈਨੂੰ
ਨਾ ਜੀ।
ਹੈ
ਤਾਂ ਹੋਰ ਵੀ ਇੱਕ
ਮੇਰੇ ਕੋਲ ਵੀ ਹੈਗਾ ਇੱਕ ਹੋਰ।
ਤੁਸੀਂ
ਹਜੇ ਤਾਂ ਹੈ ਨਹੀਂ, ਪਰ ਇਹਨਾਂ ਦਾ ਸੋਚ ਕੇ ਕੋਈ ਆ ਵੀ ਸਕਦਾ ਹੈ। ਇਹਨਾਂ ਨੂੰ ਦੱਸੀ ਜਾਣ ਨਾ, ਮਤਲਬ ਕਿ ਵੀ ਕਈ ਵਾਰੀ ਜਿਵੇਂ
ਸੋਚ ਕੇ ਦੋਸਤੋ ਅਗਰ ਤੁਹਾਨੂੰ ਪਤਾ ਲੱਗ ਗਿਆ ਕਿਸੇ ਨੂੰ ਤਾਂ ਕਮੈਂਟ ਜ਼ਰੂਰ ਕਰ ਦਿਓ ਵੀਡੀਓ ਦੇ ਵਿੱਚ, ਠੀਕ ਹੈ? ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ।
ਉਹ ਕਈ ਵਾਰ ਇਹ ਕੱਢ ਦੇਣਗੇ ਵਿੱਚੋਂ,
ਦੇਖੀ ਸੁਨੀਤਾ, ਦੇਖੀ
ਐ ਅਸੀਂ ਕੱਢ ਕੇ ਆ ਦੇਖ।
ਕਿਵੇਂ
ਸੁਨੀਤਾ।
ਇਹ ਕੱਢਣਗੇ ਮੂੰਹ ਚੋਂ, ਧਿਆਨ ਰੱਖਿਓ ਉਹਨਾਂ ਦਾ,
ਨਾ, ਆਪਾਂ ਨੀ ਕੱਢਦੇ।
ਨਾ
ਨਾ, ਇਹ ਕਿਵੇਂ ਕੱਢ ਦਾਂਗੇ?
ਦੇਖ ਲਿਓ, ਅਸੀਂ ਬੁੱਝਾਂਗੇ।
ਨਾ ਨਾ, ਇਹ ਨਹੀਂ ਕੱਢਦੇ ਅਸੀਂ।
ਹੁਣ ਜਾ ਕੇ ਦੋਨੇ ਕੱਲੀਆਂ ਕੱਲੀਆਂ ਹੋ ਜਾਂਗੇ ਅਸੀਂ।
ਹਾਂ,
ਨਾ, ਅਸੀਂ ਤਾਂ ਦੋਨਾਂ
ਐ ਕਿਉਂ ਨੀ?
ਦੇਖ ਲਓ, ਮੈਂ ਪਹਿਲਾਂ ਦੱਸਦਾ ਫਲ ਹੋਣਾ ਚਾਹੀਦਾ, ਕਿਤੇ ਕਸੁੱਤੀ ਜਿਹੀ ਚੀਜ਼ ਕੱਢ ਦੋ।
ਨਾ।
ਨਾ ਨਾ, ਫਲ ਹੈਗਾ।
ਜਦੋਂ ਖਾਜਾ, ਮੇਰੀ ਗੱਲ ਸੁਣੋ, ਭਾਵੇਂ ਕੋਈ ਵੀ ਚੀਜ਼ ਹੈ ਜਿਹੜਾ ਉੱਤੇ ਲੱਗਦਾ ਹੈ, ਖਾਣ ਵਾਲੀ ਹੈ,
ਹਾਂ, ਵੀ ਖਾ ਲਈ, ਵੀ ਖਾਣ ਵਾਲੀ ਹੈ।
ਹਾਂ, ਖਾਣ ਵਾਲੀ ਆ, ਸੁੱਟਣ ਵਾਲੀ ਨਹੀਂ, ਖਾਣ ਵਾਲੀ ਆ।
ਖਾਣ ਵਾਲੀ ਹੈ, ਖਾਣ ਵਾਲੀ ਹੈ, ਖਾਣ ਵਾਲੀ ਹੈ।
ਇਹ ਇਹੋ ਜਿਹਾ ਕਿਹੜਾ ਦਰਖਤ ਹੈ ਜਿਹਨੂੰ ਪੱਤੇ ਨਹੀਂ ਲੱਗਦੇ, ਫਲ ਲੱਗਦਾ, ਤੇ ਕਹਿੰਦੇ ਗਰਮੀਆਂ 'ਚ ਖਾਂਦੇ ਆ ਤੇ ਮਸਾਂ ਮਿਲਦੀ ਹੈ?
ਉਹ ਤਾਂ ਮਸਾਂ ਮਸਾਂ ਮਿਲਦੀ ਹੈ, ਮਸਾਂ ਮਿਲਦੀ ਹੈ, ਮਸਾਂ ਮਸਾਂ ਮਿਲਦੀ ਹੈ ਉਹ ਚੀਜ਼, ਉਹ ਤਾਂ ਤਰਸਦੇ ਨੇ ਲੋਕ।
ਕਿਹੜੀ ਹੋ ਸਕਦੀ ਆ?
ਹਾਂ,
ਤਰਸਦੇ ਨੇ,
ਹਾਂ।
ਹੋਰ
ਤਰਸਦੇ ਨੇ ਲੋਕ ਬਈ, ਦੇਖ ਲਓ ਇਹ ਜਿਹਾ ਕੀ।
ਮਹਿੰਗੇ ਮਹਿੰਗੀ ਚੀਜ਼ ਮਹਿੰਗੀ ਚੀਜ਼ ਇੰਨੀ ਆ ਉਹ।
ਹੈ। ਹਾਂ।
ਉਹੀ ਸਵਾਲ ਚੱਲੀ ਜਾਂਦਾ ਹਲੇ। ਪੱਤੇ ਲੱਗਦੇ, ਪੱਤੇ ਨਹੀਂ ਲੱਗਦੇ।
ਮਹਿੰਗੀ ਵੀ ਹੈ। ਮਹਿੰਗੀ ਹੈ।
ਪੱਤੇ ਨਹੀਂ ਲੱਗਦੇ ਉਹਨੂੰ, ਫਲ ਲੱਗਦਾ।
ਸੋਨੂੰ ਸਾਰਾ ਅੰਤ ਦੇਤਾ, ਇਦੋਂ ਵੱਧ ਸਾਨੂੰ ਪੁੱਛਿਓ ਨਾ ਕਿਤੇ ਫਿਰ।
ਦੋਸਤੋ, ਬੋਲਤੀ ਬੰਦ ਕਰਤੀ, ਅੱਗੇ ਨਾ ਪੁੱਛਿਓ ਟੁੱਟ।
ਸੁਣ ਨਾ।
ਲੈ, ਤੋੜ ਤੋਂ ਮੇਰੇ ਪੱਤੇ ਲੱਗਦੇ ਆ, ਉਹ ਕੀ ਖਾ ਲੇਗੀ?
ਫਲ ਨਹੀਂ। ਇਹ ਕਹਿੰਦੇ ਬਾਜ਼ਾਰ ਬਾਜ਼ਾਰ 'ਚ ਮਿਲਦਾ ਉਹ।
ਉਹ ਕਿਵੇਂ ਖਾ ਲੇਗੀ? ਤੂੰ ਖਾ ਕੇ ਦਿਖਾਈ ਤਾਂ ਤੋੜ ਤੋਂ ਮੇਰੇ।
ਤਰਬੂਜ।
ਹਾਂ।
ਤਰਬੂਜ।
ਤਰਬੂਜ ਦੇ ਵੀ ਪੱਤੇ ਹੁੰਦੇ ਆ।
ਪੱਤੇ ਹੁੰਦੇ ਨੇ। ਇਹ ਇੱਕ ਮਿੰਟ।
ਅਸੀਂ ਨਿਆਮ
ਦੇਖਿਆ ਸੀ, ਦੇਖਿਆ ਮੈਂ।
ਹਾਂ।
ਮੈਂ ਦੇਖਿਆ।
ਹਾਂ, ਸਭ ਨੇ ਦੇਖੇ ਤੇ ਮਾਂ ਨੇ ਦੇਖਿਆ, ਸਾਰੀ ਦੁਨੀਆ ਦੇਖਦੀ ਹੈ।
ਅੱਛਾ।
ਮੌਸਮੀ ਦੇ ਹੁੰਦੇ।
ਕੇਲੇ।
ਹੋਰ।
ਲੈ ਇੱਕ ਹਿੰਟ ਹੋਰ ਲਾ ਲਈਏ, ਕੀ ਰੇਟ ਮਿਲਦਾ ਬਾਜ਼ਾਰੋਂ?
ਨਾ, ਅਸੀਂ ਦੱਸਦੇ, ਅਸੀਂ ਨਹੀਂ।
ਉਹ ਤਾਂ ਪਤਾ ਹੀ ਲੱਗਦਾ, ਕਦੋਂ ਸਸਤੇ ਮਿਲ ਜਾਂਦੇ ਨੇ, ਕਦੇ ਉਹ ਇੰਨੇ ਮਹਿੰਗੇ ਮਿਲ ਜਾਂਦੇ ਨੇ।
ਸੰਘਾੜੇ।
ਨਾ।
ਸੰਘਾੜੇ।
ਨਾ।
ਸੰਘਾੜੇ ਕਿਹੜੇ ਪੱਤੇ ਪੱਤੇ ਹੁੰਦੇ ਨੀ ਸੰਘਾੜੇ ਦੀ ਸ਼ਰਤ ਲਾ ਲੈ। ਸੰਘਾੜੇ ਦੇ ਜੇ ਪੱਤੇ ਹੁਣ ਨਹੀਂ
ਪਰ ਹੁੰਦੇ ਨਹੀਂ ਹੈਗੇ, ਸਾਨੂੰ ਸਾਨੂੰ ਨਹੀਂ ਪਤਾ। ਹੋਰ ਹੋਰ ਅਸੀਂ ਆਪਦੀ ਚੀਜ਼ ਲੈਣੀ।
ਉੱਤੇ ਤਾਂ ਪੱਤੇ ਹੁੰਦੇ ਨੇ ਉਹਦੇ ਫਿਰ। ਪੱਤਾ ਦਾ ਹੁੰਦਾ ਉਹਦੇ ਸੰਘਾੜੇ ਦੇ।
ਅਸੀਂ ਆਪਦੀ ਚੀਜ਼ ਲੈਣੀ।
ਪਾਣੀ ਜੇ ਚੋਂ ਨਿਕਲਦਾ ਜਿਹੜਾ ਆਹ ਗੰਦ ਜੇ ਚੋਂ।
ਆਪਦੀ ਚੀਜ਼ ਲੈਣੀ ਅਸੀਂ। ਨਾ, ਖਾਣ ਵਾਲੀ ਚੀਜ਼ ਹੈ।
ਮੰਨਾ ਮਖਾਣੇ ਤੇ ਵਾਲੇ ਤੇ ਪੱਤਾ ਹੁੰਦਾ, ਮੈਂ ਦੇਖਿਆ।
ਕਹਿੰਦੇ ਤਰਸ ਕੇ ਮਿਲਦੀ ਹੈ।
ਕਿੰਨੇ ਮਿੰਟ ਦੀ ਵੀਡੀਓ ਬਣ ਗਈ?
ਅਸੀਂ ਕਿਉਂ ਜਵਾਬ ਦੇਈਏ? ਅਗਲੇ ਜਵਾਬ ਦੇਣਗੇ।
ਬਸ ਬਹੁਤ ਹੈ।
ਦੋਸਤੋ, ਪਤਾ ਅਗਰ ਦੇਖੋ, ਅਗਰ ਪਤਾ ਹੈ ਤਾਂ।
ਅਗਲੀ ਵੀਡੀਓ ਚ
ਆਪਾਂ ਨੂੰ ਤਾਂ ਪਤਾ ਨਹੀਂ ਹੈਗਾ ਬਈ।
ਫਿਰ ਆਪਾਂ ਦੱਸਦੇ ਨਹੀਂ, ਫਿਰ ਤਾਂ ਸਾਰਿਆਂ ਨੂੰ ਪਤਾ ਲੱਗ ਜੂਗਾ।
ਕਿਹੜਾ ਹੋ ਸਕਦਾ?
ਇਨਾਮ ਲੈ ਕੇ ਛੱਡਣਗੇ।
ਹੈਂ?
ਇਨਾਮ ਲੈ ਕੇ ਛੱਡਣਗੇ।
ਹਾਂ।
ਪਹਿਲਾਂ ਤਾਂ ਇਨਾਮ ਦੋ ਆਂਟੀ, ਫਿਰ ਦੱਸੂਗੀ।
ਕਿ
ਇਨਾਮ ਦੇ ਕੋਈ।
ਹਰੀ ਲਾਗੀ ਦੀ ਨਾ ਦੱਸੂਗੀ ਨਾ, ਕਈ ਵਾਰ ਪਤਾ ਹੁੰਦੇ ਕੋਈ।
ਇਹ ਜੇ ਦੱਸ ਵੀ ਦਿੰਦੇ ਹੁੰਦੇ ਆ।
ਹਾਂ।
ਕੋਈ ਪਤਾ ਨਹੀਂ, ਆਪਾਂ ਕਿਹੜਾ ਕਹਿੰਦੇ ਵੀ ਜਦੋਂ ਸਾਰਿਆਂ ਨੂੰ ਇਹ ਉਹ ਸਾਰਿਆਂ ਨੇ ਦੇਖੀ ਆ, ਕੋਈ ਐ ਨਹੀਂ ਹੈਗਾ ਕੋਈ ਬਿਨਾਂ ਇਹਨੂੰ ਵੀ ਪਤਾ ਹੈ, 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 ਇਹਨੂੰ ਵੀ ਪਤਾ ਹੈ।
ਕੀ ਹੋ ਸਕਦਾ ਹੈ? ਪਤਾ ਸਾਰਿਆਂ ਨੂੰ ਹੈ।
ਪਤਾ ਸਾਰਿਆਂ ਨੂੰ ਹੈ।
ਉਹਦੇ ਵਾਸਤੇ ਨਾ ਪੱਤੇ ਹੀ ਨਹੀਂ ਲੱਗਦੇ, ਫੁੱਲ ਵੀ ਲੱਗਦੇ ਤੇ ਫਲ ਵੀ ਲੱਗਦੇ ਆ।
ਅੱਛਾ ਜੀ।
ਹਾਂ, ਤੇ ਫੁੱਲਾਂ ਤੋਂ ਹੀ ਫਲ ਬਣੂਗਾ।
ਕੀ ਹੋ ਸਕਦਾ?
ਦੇਖ ਲਓ, ਤੇਰੇ ਨੀ ਮੇਰੇ ਨੀ ਰਾਜੇ ਦੇ ਭੰਡਾਰੇ ਨੀ, ਉਹ ਚੀਜ਼ ਖਾਈਏ ਜਿਹਦੇ ਫੁਲਕ ਨੀ।
ਪੱਤੇ ਦੇ ਪੱਤੇ ਹੀ ਪੱਤੇ ਹੁੰਦੇ ਆ।
ਫਲ।
ਪੱਤੇ ਤਾਂ ਪਹਿਲਾਂ ਨਹੀਂ।
ਛੱਲੀ ਦੇ ਵੀ ਪੱਤੇ।
ਛੱਲੀ ਦੇ ਵੀ ਪੱਤੇ ਹੁੰਦੇ ਨੇ।
ਸੱਤ ਫਲ ਦੇ ਹੁੰਦੇ ਨੇ ਛੱਲੀ ਦੇ।
ਹਾਂ।
ਛੱਲੀ ਦੇ ਤਾਂ ਜਮੀ ਰੱਜ ਕੇ ਹੁੰਦੇ ਨੇ।
ਵੀਡੀਓ ਬਾਲੀ ਲੰਬੀ ਹੋ ਜਾਊ ਕੁਛ।
ਵੀਡੀਓ ਵੀ ਲੰਬੀ ਹੋ ਜਾਊ। ਲੈ ਦੋਸਤੋ, ਪੁੱਛ ਲਈ ਫਿਰ ਆਪਾਂ ਆਨਸਰ।
ਆ ਫਿਰ ਕੁਛ ਦਊਗੇ ਸਾਨੂੰ ਤਾਂ ਦੱਸੋ।
ਦੱਸੋ ਬਈ।
ਨਾ, ਅਸੀਂ ਦੱਸਦੇ।
ਸਹੀ ਗੱਲ ਆ। ਅਸੀਂ ਨਹੀਂ ਦੱਸਦੇ।
ਸਾਡੀ ਬੁੜੀ ਵਿੱਚ ਕੀ ਹੈ? ਸਾਡੀ ਬੁੜੀ ਵਿੱਚ ਕੀ ਬਈ?
ਦੱਸੋ ਮੇਰਾ ਕੀ ਨਾਮ ਦਓਗੇ?
ਨਿਆਮ ਦੇ ਦਿਓ।
ਇੱਕ ਮਿੰਟ, ਕੀ ਹੋ ਸਕਦਾ ਗਰਮੀਆਂ ਦੇ ਵਿੱਚ?
ਹਾਂ, ਗਰਮੀ।
ਫਰੂਟ ਗਰਮੀਆਂ 'ਚ, ਗਰਮੀਆਂ 'ਚ ਮਿਲਦਾ ਕਹਿੰਦੇ।
ਗਰਮੀ ਚ।
ਦੱਸ ਦੋ।
ਪਿਆ ਬਾਬਾ ਅੱਜ ਕਿਸੇ ਦੇ ਘਰੇ ਪਿਆ ਹੋਵੇ, ਘਰੇ ਤਾਂ ਪਿਆ ਸਕਦਾ, ਪਰ ਮਿਲਦਾ ਨਹੀਂ ਅੱਜ ਕੱਲ੍ਹ।
ਅੱਛਾ, ਘਰੇ ਪਿਆ ਹੋ ਸਕਦਾ।
ਕਿਸੇ ਦੇ
ਗਰਮੀਆਂ ਦੇ ਸੀਜ਼ਨ ਵਾਲੀ ਚੀਜ਼ ਸਰਦੀਆਂ 'ਚ ਕੌਣ ਰੱਖੂ?
ਕੋਈ ਪਈ ਕੋਈ ਇਹੋ ਜਿਹੀ ਚੀਜ਼।
ਬਥੇਰੇ ਬਾਣੀ ਰੱਖ।
ਲੈ, ਇੰਨਾ ਟਾਈਮ ਸਹੀ ਕਿਵੇਂ ਰਹਿ ਜੂਗੀ ਉਹ ਫਲ ਹੈ ਜੀ?
ਰਹਿ ਸਕਦੀ ਹੈ ਕੋਈ ਇਹੋ ਜਿਹੀ ਚੀਜ਼।
ਡਰਾਈ ਫਰੂਟ ਤਾਂ ਨਹੀਂ ਕੋਈ? ਡਰਾਈ ਫਰੂਟ ਹੋਵੇ ਕੋਈ?
ਨਾਰੀਅਲ ਪਾਣੀ।
ਚੱਲ ਦੱਸ ਦੋ।
ਨਾਰੀਅਲ ਪਾਣੀ ਕਿਵੇਂ ਰਹਿ ਜੂਗਾ?
ਬਲੈਕ ਮਿਲ ਜੂਗਾ ਤਾਂ ਫਿਰ।
ਮਿਲਦਾ ਫਿਰ।
ਉਹ ਤਾਂ ਗਰਮੀ ਸਰਦੀ ਦੋਨਾਂ ਚ ਹੀ ਮਿਲਦਾ ਹੈ।
ਹਾਂ।
ਉਹ ਤਾਂ ਨਹੀਂ ਖੋਪੇ ਵਾਲੀ ਠੁੱਠੀ?
ਅਖਰੋਟ ਇਹ ਦਾਦੀ ਅੰਮਾ।
ਫੋਲਕ ਦਾ ਫੋਲਕ ਦਾ ਹੁੰਦਾ ਉਹਦੇ ਅਖਰੋਟ ਦੇ।
ਦੀਦੀ ਦਾ ਜੀ ਕਰਦਾ ਨਾ ਅਖਰੋਟ ਖਾਣ ਨੂੰ।
ਉਹਦੇ ਨਾਲ
ਦੋਸਤੋ, ਸਮਝ ਤੋਂ ਬਾਹਰ ਹੈ ਆਨਸਰ, ਇਹ ਦੱਸ ਨਹੀਂ ਰਹੇ। ਤੁਸੀਂ ਕਮੈਂਟਾਂ 'ਚ ਕਰ ਦਿਓ ਇੱਕ ਵਾਰ ਆਨਸਰ, ਠੀਕ ਹੈ?
ਨਿਆਂ ਮੰਗਦੇ, ਨਿਆਂ ਮੰਗਦੀ ਆ, ਨਿਆਂ ਮੰਗਦੀ ਆ।
ਇਨਾਮ ਦੇ ਦਾਂਗੇ। ਦੱਸ, ਚੱਲ ਦੱਸ ਦੋ, ਆਡੀਅੰਸ ਵੀ ਦੇਖ ਰਹੀ ਹੈ, ਚੱਲ ਦੱਸ ਦੋ ਹੁਣ।
ਕੀ ਲਿਆਉਂਗੇ ਪਹਿਲਾਂ ਰੱਖਾਂ?
ਨਹੀਂ, ਦੇ ਦਾਂਗੇ, ਦੇ ਦਾਂਗੇ, ਪੱਕਾ ਦੇ ਦਾਂਗੇ।
ਪੱਕਾ?
ਹਾਂ, ਪੱਕਾ ਦੇ ਦਾਂਗੇ।
ਪਰ ਇਹ ਮੰਜੇ ਦੀ
ਮੰਜੇ ਦੀ ਮ- ਮੰਜੇ ਦੀ ਸੌ।
ਮੰਜਾ ਮੇਰਾ, ਮੰਜਾ ਮੇਰਾ,
ਬੱਚੇ ਦੀ
ਕੋਈ ਮੰਜਾ ਮੇਰਾ
ਹੈ, ਸੌ ਵੀ ਮੇਰੀ, ਮੰਜਾ ਵੀ ਮੇਰਾ।
ਨਾ ਸੋ ਤੇ ਬੰਦੇ ਦੀ ਆਈ ਹੈਗੀ।
ਸਾਰੀਆਂ।
ਚਲੋ ਜਲਦੀ ਕਰੋ ਬੇ, ਆਨਸਰ ਦੱਸ ਦੋ।
ਹੈ ਪੱਕਾ ਅਸ ਲਵਾਂਗੇ ਪਰ ਪੱਲੋਂ ਦੇਣਾ ਪਾਈਏ।
ਪੱਕਾ। ਠੀਕ ਹੈ, ਠੀਕ ਹੈ।
ਡੇਲੇ।
ਕੀ?
ਕਰੀਰ ਆ, ਕਰੀਰ।
ਡੇਲੇ, ਕਰੀਰ ਉੱਤੇ ਡੇਲੇ ਲੱਗਦੇ ਨੇ।
ਕਰੀਰ ਨੂੰ ਨਹੀਂ ਲੱਗਦੇ ਪੱਤੇ ਡੇਲੇ।
ਫਿਰ ਉਹ ਕਿਹੜਾ ਫਰੂਟ ਹੈ?
ਕੰਡੇ ਵਾਲੇ
ਕਿਉਂ
ਕੱਲਾ ਮੈਂ
ਹੁੰਦੇ ਨੇ, ਕੰਡੇ ਦੇ ਉੱਪਰ ਲੱਗਦੇ ਡੱਲੇ।
ਪੀਲੂ ਬਣਦੇ, ਪੀਲੂ ਬਣਦੇ ਉਹਨਾਂ ਦੇ ਫਲ ਹੀ ਹੋ ਗਿਆ ਹੁਣ।
ਪਿੰਜੂ ਬਣਦੇ ਨੇ।
ਡੇਲੇ ਕਿਹੜੇ? ਡੇਲੇ ਦਾ ਜਿਹੜਾ ਅਚਾਰ ਪੈਂਦਾ ਹੈ।
ਹਾਂ।
ਹਾਂ।
ਪੱਤੇ ਨਹੀਂ ਲੱਗਦੇ ਉਹਨੂੰ।
ਨਾ ਵੀ।
ਨਾ।
ਫਲ ਕਦੋਂ ਹੁੰਦਾ ਫਿਰ ਡੇਲੇ? ਫਲ ਤਾਂ ਨਹੀਂ ਹੈਗਾ।
ਹੈ।
ਫਲ ਆ, ਤੋੜ ਕੇ ਨਾ ਪੀਲੂ ਬਣਦੇ ਨੇ ਉਹਨਾਂ ਦੇ।
ਕੁਛ ਨਹੀਂ ਹੈ, ਹੈ ਤਾਂ ਬਿਨਾਂ ਪੱਤਿਆਂ ਤੋਂ।
ਹਾਂ,
ਉਹ ਹੈਗਾ ਤਾਂ ਖਾਣ ਵਾਲਾ ਹੀ ਹੈ।
ਤੇ ਖਾਣ ਵਾਲੀ ਚਾਰ ਬਣਨ ਲੋਕ ਖਾਂਦੇ
ਦੋਸਤ
ਇਹ ਫਰੂਟ ਨਹੀਂ ਹੈਗਾ ਇਹ ਕੋਈ ਆ ਤਾਂ ਨਹੀਂ ਆਪਾਂ ਨਮਕ ਲਾ ਲਾ ਕੇ ਰੋਜ਼ ਖਾਵਾਂਗੇ ਤੇ ਬਣੇ ਤੋਂ ਖਾਵਾਂਗੇ।
ਆ ਉਹਨੂੰ।
ਮੈਂ ਕਿਹਾ ਨਹੀਂ, ਮੈਂ ਕਿਸੇ ਦੇ ਘਰੇ ਵੀ ਪਏ ਹੋਣਗੇ।
ਅਚਾਰ ਹੈ।
ਹਾਂ, ਫਿਰ ਇਹ ਫਰੂਟ ਨਹੀਂ ਹੈਗਾ ਬਈ।
ਉਹ ਐ
ਫਰੂਟਾਂ 'ਚ ਹੀ ਆਇਆ ਤਾਂ
ਨਹੀਂ ਹੈਗਾ।
ਨਹੀਂ ਹੈਗਾ,
ਨਹੀਂ ਤਾਂ
ਹਾਂ, ਡੇਲੇ ਕਦੋਂ ਫਰੂਟ ਆਉਂਦਾ ਹੈ?
ਇਹ ਤਾਂ ਗਲਤ ਹੈ Question.
ਨਾ ਨਾ
ਕੱਚੇ ਖਾ ਲਓ।
ਦੋਸਤ
ਗੱਲ ਗੱਲ ਪੱਤਿਆਂ ਦੀ
ਨਾ।
ਦੋਸਤੋ
ਆਈ ਆ।
ਗੱਲ।
ਨਾ ਸਬਜ਼ੀ ਹੈ ਨਾ ਫਲ ਹੈ।
ਹਾਂ, ਫਿਰ
ਅਚਾਰ ਬਣਦਾ ਹੈ।
ਇਹ ਤਾਂ ਚਾਰ ਹੈ।
ਫਿਰ ਆ ਚਾਰ ਕਹਿ ਕੇ ਨਾ ਤੇ ਚਾਰ ਕਹਿ ਕੇ ਗੱਲ ਕੰਡੇ ਨਾਲ ਗੱਲ ਜਾਂਦੀ।
ਵਿਚਾਲਾ ਨਾ ਵੇੜ ਜਾ, ਅਚਾਰ ਹੈ। ਹਾਂ, ਇਹ ਵੀ ਗੱਲ ਠੀਕ ਹੈ ਦੋਸਤੋ, ਇਹਦਾ ਆਨਸਰ ਨਾ
ਹਾਂ, ਮੈਂ ਆਇਆ ਵੀ ਕਿਹਾ ਵੀ ਕਿਸੇ ਦੇ ਘਰੇ ਪਈ, ਚੱਲ ਦੁਕਾਨਾਂ ਤੇ ਪਏ ਨੇ, ਦੁਕਾਨਾਂ ਤੇ ਬਥੇਰੇ ਪਏ ਨੇ।
ਠੀਕ ਹੈ।
ਹਾਂ, ਘਰੇ ਵੀ ਕਿਸੇ ਦੇ ਚਾਰ
ਫਲ ਨਹੀਂ ਕਹਿ ਸਕਦੇ
ਆਹ ਡੇਲੀ ਤੋਂ
ਪਿਆ ਹੋਊਗਾ।
ਅਚਾਰ।
ਛੱਡੀ ਪਏ ਨੇ।
ਫਲ ਆਇਆ ਨਹੀਂ ਕਿਹਾ
ਅਚਾਰ ਨਹੀਂ ਸਕਦੇ ਆਪਾਂ, ਅਚਾਰ ਬਣਾਵਾਂਗੇ ਤਾਂ ਖਾਂਦੇ।
ਵੀ।
ਤੇ ਦੋਸਤੋ, ਇਹਦਾ ਆਨਸਰ ਹੈਗਾ ਹੈ ਡੇਲੇ।
ਕਰੀਰ ਆ ਬੂਟਾ, ਬੂਟਾ ਕਰੀਰ ਦਾ।
ਕਰੀਰ ਕਰੀਰ।
ਕਾਹਦਾ?
ਕਰੀਰ, ਕਰੀਰ।
ਕਰੀਰ ਦਾ ਬੂਟਾ ਹੁੰਦਾ ਕੋਈ, ਮੈਨੂੰ ਨਹੀਂ ਪਤਾ, ਮੈਂ ਦੇਖਿਆ ਹੀ ਨਹੀਂ ਹੈਗਾ ਕਦੇ, ਆਪਾਂ ਐਵੇਂ ਕਿਵੇਂ ਕਹਿ ਦਈਏ, ਠੀਕ ਹੈ।
ਉਹਨੂੰ ਪੱਤੇ ਨਹੀਂ ਲੱਗਦੇ।
ਤੇ ਜਲਦੀ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਇੱਕ ਨਵੇਂ ਸਵਾਲ ਦੇ ਨਾਲ, ਤੇ ਇਹ ਵੀਡੀਓ ਜਰੂਰ ਜਰੂਰ ਸ਼ੇਅਰ ਕਰ ਦਿਓ।